ਦੋਸਤੋ, ਕੀ ਤੁਸੀਂ ਕਦੇ ਐਦਾਂ ਮਹਿਸੂਸ ਕੀਤਾ ਕਿ ਤੁਸੀਂ ਕਿਸੇ ਕਮਰੇ ਵਿੱਚ ਹੋ ਪਰ ਕੋਈ ਤੁਹਾਨੂੰ ਦੇਖ ਹੀ ਨਹੀਂ ਰਿਹਾ, ਕਿ ਤੁਸੀਂ ਬੋਲਦੇ ਹੋ ਪਰ ਕੋਈ ਸੁਣਦਾ ਹੀ ਨਹੀਂ, ਕਿ ਤੁਸੀਂ ਕੋਈ ਚੰਗਾ ਕੀਤਾ ਪਰ ਕਿਸੇ ਨੇ ਸਰਾਹਿਆ ਹੀ ਨਹੀਂ, ਤੇ ਫਿਰ ਹੋਰ ਕੋਈ ਆਉਂਦਾ ਹੈ ਜੋ ਕਮਰੇ ਵਿੱਚ ਆਉਂਦੇ ਹੀ ਧਿਆਨ ਦਾ ਕੇਂਦਰ ਬਣ ਜਾਂਦਾ ਹੈ, ਜਿਹਦੀ ਹਾਜ਼ਰੀ ਹੀ ਸਭ ਨੂੰ ਆਕਰਸ਼ਿਤ ਕਰਦੀ ਹੈ, ਤੇ ਜਦੋਂ ਉਹ ਬੋਲਣਾ ਸ਼ੁਰੂ ਕਰਦਾ ਹੈ ਤਾਂ ਲੋਕ ਧਿਆਨ ਨਾਲ ਸੁਣਦੇ ਨੇ, ਉਸ ਦੀ ਹਰ ਗੱਲ ਮੰਨਦੇ ਨੇ ਤੇ ਉਸ ਦੇ ਜਾਣ ਤੋਂ ਬਾਅਦ ਵੀ ਉਸ ਦੀ ਤਾਰੀਫ ਕਰਦੇ ਨਹੀਂ ਥੱਕਦੇ। ਇਹ ਸਭ ਕਿਉਂ ਹੋਇਆ? ਕਿਉਂਕਿ ਉਸ ਕੋਲ ਹੈ ਇੱਕ ਸ਼ਕਤੀਸ਼ਾਲੀ AURA। ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਕੁਝ ਲੋਕ ਇੰਨੇ ਆਕਰਸ਼ਕ ਕਿਉਂ ਲੱਗਦੇ ਨੇ, ਭਾਵੇਂ ਉਹਨਾਂ ਦਾ ਪਹਿਰਾਵਾ ਜਾਂ ਦਿੱਖ ਸਧਾਰਨ ਹੋਵੇ? ਕਿਉਂ ਕੁਝ ਲੋਕਾਂ ਨੂੰ ਮਿਲਣ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦੇ ਹਾਂ ਤੇ ਕੁਝ ਲੋਕਾਂ ਦੇ ਨਾਲ ਥੋੜ੍ਹਾ ਸਮਾਂ ਬਿਤਾਉਣ